ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਸਿਆਸਤ ਵਿੱਚ ਵੱਡਾ ਧਮਾਕਾ। ਇੱਕ ਪਾਸੇ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਬਣ ਜਾਣਾ ਅਤੇ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਚੈਲੰਜ ਕੀਤਾ ਜਾਣਾ ਕਿ ਤੁਹਾਡੇ ਕੋਲੋਂ ਚੋਣ ਨਿਸ਼ਾਨ ਵੀ ਖੋਹ ਲਿਆ ਜਾਵੇਗਾ, ਤੁਹਾਡੇ ਕੋਲੋਂ ਦਫ਼ਤਰ ਵੀ ਖੋਹ ਲਿਆ ਜਾਵੇਗਾ ਤੇ ਜਿਹੜਾ ਕਾਫੀ ਲੰਮੇ ਸਮੇਂ ਤੋਂ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਬਜ਼ਾ ਕੀਤਾ ਹੋਇਆ ਹੈ, ਉਹ ਵੀ ਤੁਹਾਡੇ ਹੱਥਾਂ ਦੇ ਵਿੱਚੋਂ ਛੁਡਵਾਇਆ ਜਾਵੇਗਾ। ਉਹਨੇ ਕਿਹਾ ਤਿੰਨ ਤੁਹਾਨੂੰ ਵੱਡੇ ਝਟਕੇ ਲੱਗਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਉਧਰੋਂ ਮੂੰਹ ਦੀ ਖਾਣੀ ਪਈ, ਮੂੰਹ ਤੇ ਠੋਕ ਕੇ ਜਵਾਬ ਦਿੱਤਾ ਮਨਜਿੰਦਰ ਸਿੰਘ ਸਿਰਸਾ ਅਤੇ ਕਾਰਜਕਾਰੀ ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨੇ ਵੀ ਭਾਈ ਤੁਹਾਡੇ ਵਿੱਚੋਂ ਅਸਲੀ ਅਕਾਲੀ ਦਲ ਕਿਹੜਾ ਹੈ? ਤੁਹਾਡਾ ਵੋਟ ਬੈਂਕ ਵੋਟ ਬੈਂਕ ਬਿਲਕੁਲ ਥੋੜਾ ਹੈ ਤੇ ਤੁਹਾਡੇ ਨਾਲ ਅਸੀਂ ਗਠਬੰਧਨ ਕਿਉਂ ਕਰੀਏ? ਅਸੀਂ ਤਾਂ ਉਹ ਮੰਨਾਂਗੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੇ। ਹਰੇਕ ਸਿੰਘ ਨੂੰ ਜਿਹੜਾ ਹੈ, ਹਰੇਕ ਸਿੱਖ ਨੂੰ ਸਜਦਾ ਕਰਨਾ ਚਾਹੀਦਾ ਹੈ। ਹਾਲਾਂਕਿ ਪੰਥ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੜੇ ਵੱਡੇ ਪੱਧਰ ਤੇ ਜੁੜ ਗਿਆ ਹੈ। ਪੰਦਰਾਂ ਲੱਖ ਜਿਹੜੇ ਭਰਤੀ ਕੀਤੀ ਗਈ ਹੈ, ਉਸ ਬਿਲਕੁਲ ਟਰਾਂਸ ਜਿਹੜੀ ਟਰਾਂਸਪੇਰੈਂਟ ਹੈ। ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਇੱਧਰ ਉੱਧਰ ਹੱਥ ਮਾਰ ਰਹੇ ਨੇ, ਯਾਨੀ ਕਿ ਜਿਹੜੀਆਂ ਗੱਲਾਂ ਕਾਨੂੰਨ ਤੇ ਸੰਵਿਧਾਨ ਦੇ ਵਿੱਚ ਨਹੀਂ ਆਉਂਦੀਆਂ, ਉਹ ਵੀ ਕਰ ਰਹੇ ਨੇ। ਪੂਰੀ ਤਰ੍ਹਾਂ ਘਬਰਾਏ ਹੋਏ ਨੇ, ਬੁਖਲਾਏ ਹੋਏ ਨੇ, ਕੁਰਸੀ ਨੂੰ ਜਾਣ ਦਾ ਡਰ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਅਸੀਂ ਚਰਨਜੀਤ ਸਿੰਘ ਚਰਨਜੀਤ ਸਿੰਘ ਬਰਾੜ ਨੇ ਕਿਹਾ ਹੈ ਭਈ ਅਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਭਰਤੀ ਕੀਤੀ ਹੈ, ਨਾ ਕਿ ਨਵੀਂ ਸ਼੍ਰੋਮਣੀ ਅਕਾਲੀ ਵਾਸਤੇ। ਤੁਹਾਨੂੰ ਦੱਸਦੇ ਹਾਂ, ਤੁਹਾਨੂੰ ਭੱਜਦਿਆਂ ਰਾਹ ਨਹੀਂ ਲੱਭਣੇ। ਚਰਨਜੀਤ ਸਿੰਘ ਬਰਾੜ ਨੇ ਕਿਹਾ ਕਿ ਤੁਸੀਂ ਤੇਲ ਤੇ ਤੇਲ ਦੀ ਧਾਰ ਵੇਖੋ, ਜਿਹੜੇ ਤੁਸੀਂ ਚੌਧਰਪੁਣਾ ਤੁਸੀਂ ਕੁਰਸੀਆਂ ਦੇ ਪਿੱਛੇ ਲੱਗੇ ਹੋਏ ਹੋ ਨਾ, ਤੁਹਾਨੂੰ ਤੁਹਾਡੇ ਵੱਟ ਕੱਢ ਦਿਆਂਗੇ। ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਆਪਣੇ ਨਾਲ ਲੋਕਾਂ ਨੂੰ ਜੋੜਨ ਦੇ ਲਈ, ਪੰਥ ਨੂੰ ਜੋੜਨ ਦੇ ਲਈ ਲਗਾਤਾਰ ਵੱਡੇ ਧਮਾਕੇ ਕਰ ਰਿਹਾ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਚਵੰਜਾ ਵਾਈਸ ਪ੍ਰਧਾਨਾਂ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਚਵੰਜਾ ਨਵੇਂ ਵਾਈਸ ਪ੍ਰਧਾਨ ਰਾਤੋਂ ਰਾਤ ਮਿਲ ਗਏ ਨੇ। ਜੇ ਨਾਮ ਲਿਸਟ ਪੜ੍ਹੀਏ ਤੇ ਬਹੁਤ ਵੱਡਾ ਹੈ। ਜਗਦੇਵ ਸਿੰਘ ਬੋਪਾਰਾਏ, ਸੰਜੀਵ ਤਲਵਾਰ, ਸੰਜੀਵ ਕੌਰ ਸ਼ੋਰੀ, ਯੋਧ ਸਿੰਘ ਸਮਰਾ, ਬਲਜੀਤ ਸਿੰਘ ਜੱਲਾ, ਯਾਨੀ ਕਿ ਪਚਵੰਜਾ ਵਾਈਸ ਪ੍ਰਧਾਨ ਜਿਹੜੇ ਬਣਾ ਦਿੱਤੇ ਗਏ। ਸਭ ਤੋਂ ਪਹਿਲਾਂ ਕੋਰ ਕਮੇਟੀ ਬਣਾਈ ਗਈ, ਕੋਰ ਕਮੇਟੀ ਤੋਂ ਬਾਅਦ ਮੀਤ ਪ੍ਰਧਾਨਾਂ ਦਾ ਐਲਾਨ ਕੀਤਾ ਗਿਆ। ਹੁਣ ਜਿਹੜੇ ਨੇ ਵਾਈਸ ਪ੍ਰਧਾਨਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਪਚਵੰਜਾ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੇ ਲਈ ਵੱਡੇ ਪੱਧਰ ਤੇ ਹੱਥ ਪੱਲਿਆ, ਅੱਡੀ ਚੋਟੀ ਦਾ ਜ਼ੋਰ ਮਾਰਿਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ। ਧੰਨਵਾਦ।